ਸਵਾਗਤ ਹੈ ਜੀ ਅੱਜ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਜੀ ਅਸੀਂ ਬਣਾਵਾਂਗੇ ਘਰੇਲੂ ਤਰੀਕੇ ਦੇ ਨਾਲ ਅੰਬ ਦਾ ਅਚਾਰ। ਸਭ ਤੋਂ ਪਹਿਲਾਂ ਅਸੀਂ ਅੰਬ ਲੈ ਲਏ, ਉਹਨਾਂ ਨੂੰ ਧੋ ਲਿਆ, ਚੰਗੀ ਤਰ੍ਹਾਂ ਸੁਕਾ ਲਿਆ। ਫਿਰ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਹੁਣ ਕੱਟ ਕਰਾਂਗੇ ਇਸ ਤਰ੍ਹਾਂ। ਅੰਬਾਂ ਨੂੰ ਇਸ ਤਰ੍ਹਾਂ ਕੱਟਾਂਗੇ। ਲੋ ਜੀ, ਅੱਜ ਸਾਡੀ ਵਾਰੀ ਆਉਂਦੀ ਅੰਬ ਦਾ ਅਚਾਰ ਪਾਉਣ 'ਚ। ਅਸੀਂ ਅੰਬ ਨੂੰ 2 ਦਿਨ ਪਹਿਲਾਂ ਧੁੱਪੇ ਸੁਕਾ ਲਿਆ ਕੱਟ ਕੇ, ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਹੁਣ ਸੌਂਫ, ਕਲੌਂਜੀ ਤੇ ਮੇਥੇ, ਨਮਕ, ਬਾਕੀ ਨਮਕ, ਮਿਰਚੀ, ਹਲਦੀ ਜੋ ਵੀ ਪਾਉਣਾ ਹੈ, ਸਰ੍ਹੋਂ ਦਾ ਤੇਲ। ਹੁਣ ਅਸੀਂ ਇਹਨੂੰ ਕਰਾਂਗੇ ਮਿਕਸ, ਰਲਾਵਾਂਗੇ। ਹੁਣ ਅਸੀਂ ਕੱਟੇ ਹੋਏ ਅੰਬਾਂ ਨੂੰ ਖੁੱਲ੍ਹੇ ਬਰਤਨ ਦੇ ਵਿੱਚ ਕੱਢ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਸਾਰੇ ਮਸਾਲੇ।
2 ਮਿੰਟ ਬਹੁਤ ਹੈ, ਅੱਧੇ ਹੀ ਪਾ ਦਿੰਦੀ।
ਸਭ ਤੋਂ ਪਹਿਲਾਂ ਅਸੀਂ ਜੀ ਨਮਕ ਪਾ ਲਿਆ ਇਹਦੇ ਵਿੱਚ, ਮਿਕਸ ਕਰ ਦਾਂਗੇ। ਇੱਧਰ ਅਸੀਂ ਮਸਾਲੇ ਮਿਕਸ ਕਰ ਲਏ ਸਾਰੇ। ਹੁਣ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਥੋੜ੍ਹੀ ਲਾਲ ਮਿਰਚ। ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਸਰ੍ਹੋਂ ਦਾ ਤੇਲ।
ਹੁਣ ਅਸੀਂ ਨੂਣ ਮਿਰਚ ਜੋ ਵੀ ਪਾਇਆ, ਹਲਦੀ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਤੇਲ ਹੋਰ ਪਾ ਲਿਆ।
ਸਾਰਾ ਬੁੱਕ 'ਚ ਪਾ ਇਕੱਠਾ ਕਰਕੇ।
ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਅੰਬਾਂ ਦਾ ਜਿਹੜਾ ਵੀ ਸਮਾਨ ਹੁੰਦਾ, ਮਿਕਸ ਕਰ ਦਾਂਗੇ। ਦੇਖੋ ਜੀ, ਅੰਬ ਦਾ ਅਚਾਰ ਹੈ ਜਿਹੜਾ ਕਿ ਉਹ ਅਸੀਂ ਪਾਤਾ। ਹੁਣ ਅਸੀਂ ਇਹਨੂੰ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਹੁਣ ਅਸੀਂ ਇਹਨੂੰ ਅਚਾਰ ਨੂੰ ਦੂਜੇ ਤੀਜੇ ਦਿਨ ਮਤਲਬ ਥੋੜ੍ਹਾ ਹਿਲਾਉਂਦੇ ਰਹਾਂਗੇ, ਥੋੜ੍ਹਾ ਹਵਾ ਲਵਾਉਂਦੇ ਰਹਾਂਗੇ ਅਤੇ ਅਚਾਰ ਆ ਜਿਹੜਾ ਕਿ ਥੋੜ੍ਹੇ ਦਿਨਾਂ 'ਚ ਹੀ ਪੱਕ ਕੇ ਤਿਆਰ ਹੋ ਜਾਊਗਾ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਅੰਬ ਦਾ ਅਚਾਰ ਪਾਉਣ ਨਾਲ ਨਾ ਤਾਂ ਉੱਲੀ ਲੱਗੇ, ਬਹੁਤ ਹੀ ਵਧੀਆ ਰਹਿੰਦਾ ਏ। ਇਸ ਤਰ੍ਹਾਂ ਜ਼ਰੂਰ ਪਾ ਕੇ ਦੇਖਿਓ ਅੰਬ ਦਾ ਅਚਾਰ। ਧੰਨਵਾਦ।